ਮੇਰਾ ਚਾਚਾ ਮੈਨੂੰ ਛੋਟੇ ਹੁੰਦੇ ਤੋਂ ਹੀ ਬਹੁਤ ਪਸੰਦ ਸੀ। ਮੈਂ ਆਪਣੇ ਪਿਓ ਨਾਲੋਂ ਜ਼ਿਆਦਾ ਉਸ ਦੇ ਨੇੜੇ ਸੀ। ਹੌਲੀ-ਹੌਲੀ ਮੈਂ ਵੱਡੀ ਹੁੰਦੀ ਗਈ। ਮੇਰੀ ਤੇ ਮੇਰੇ ਚਾਚੇ ਦੀ ਦੋਸਤੀ ਵੀ ਗਹਿਰੀ ਹੁੰਦੀ ਗਈ। ਮੈਂ ਹੁਣੇ-ਹੁਣੇ ਜਵਾਨ ਹੋਈ ਸੀ ਤੇ ਆਪਣੀਆਂ ਸਹੇਲੀਆਂ ਤੋਂ ਆਦਮੀ ਤੇ ਔਰਤ ਦੇ ਵਿੱਚ ਦੇ ਰਿਸ਼ਤੇ ਬਾਰੇ ਨਵੀਆਂ-ਨਵੀਆਂ ਗੱਲਾਂ ਸੁਣਦੀ ਸੀ। ਚਾਚਾ ਜੀ ਨਾਲ ਦੋਸਤੀ ਇੰਨੀ ਗੂੜ੍ਹੀ ਸੀ ਕਿ ਮੈਂ ਉਹਨਾਂ ਨੂੰ ਹਰ ਗੱਲ ਦੱਸਦੀ। ਮੈਨੂੰ ਵਧੀਆ ਲੱਗਦਾ ਸੀ ਕਿ ਮੈਂ ਉਹਨਾਂ ਨੂੰ ਹਰ ਗੱਲ ਦੱਸਾਂ। ਇੱਕ ਰਾਤ ਮੇਰੇ ਮਾਂ-ਪਿਓ ਘਰ ਨਹੀਂ ਸੀ। ਮੇਰੇ ਚਾਚਾ ਜੀ ਦੇ ਸਿਰ ਵਿੱਚ ਬਹੁਤ ਦਰਦ ਸੀ। ਉਹਨਾਂ ਨੇ ਮੈਨੂੰ ਕਿਹਾ ਕਿ ਰਜਨੀ, ਮੇਰੇ ਲਈ ਇੱਕ ਕੱਪ ਚਾਹ ਲੈ ਕੇ ਆ, ਤੇ ਜਦੋਂ ਮੈਂ ਉਹਨਾਂ ਲਈ ਚਾਹ ਬਣਾਈ ਤੇ ਉਹਨਾਂ ਦੇ ਕਮਰੇ ਵਿੱਚ ਗਈ, ਚਾਚਾ ਜੀ ਨੇ ਮੈਨੂੰ ਚਾਹ ਦਾ ਕੱਪ ਮੇਜ਼ ਦੇ ਉੱਤੇ ਰੱਖਣ ਨੂੰ ਕਿਹਾ। ਜਿੱਦਾਂ ਹੀ ਮੈਂ ਜਾਣ ਲੱਗੀ, ਉਹਨਾਂ ਨੇ ਮੈਨੂੰ ਫੜ ਲਿਆ ਤੇ ਕਹਿਣ ਲੱਗੇ, ਅੱਜ ਘਰ ਕੋਈ ਨਹੀਂ, ਤੈਨੂੰ ਆਪਣੇ ਕਮਰੇ ਵਿੱਚ ਡਰ ਲੱਗਣਾ, ਇਸ ਲਈ ਅੱਜ ਮੇਰੇ ਕੋਲ ਸੌਂ ਜਾ, ਨਾਲੇ ਮੈਂ ਤੈਨੂੰ ਇੱਕ ਵੀਡੀਓ ਵਿਖਾਉਂਦਾ ਹਾਂ। ਚਾਚਾ ਜੀ ਨੇ ਮੈਨੂੰ ਆਪਣੇ ਬੈੱਡ 'ਤੇ ਸੌਣ ਲਈ ਕਿਹਾ। ਮੈਂ ਉਹਨਾਂ ਦੇ ਬੈੱਡ ਉੱਤੇ ਲੰਮੀ ਪੈ ਗਈ ਤੇ ਉਹ ਮੈਨੂੰ ਵੀਡੀਓ ਵਿਖਾਉਣ ਲੱਗੇ। ਉਸ ਵੀਡੀਓ ਨੂੰ ਵੇਖ ਕੇ ਮੇਰੇ ਅੰਦਰ ਬੇਚੈਨੀ ਹੋ ਰਹੀ ਸੀ। ਚਾਚਾ ਜੀ ਨੇ ਮੈਨੂੰ ਕਿਹਾ ਕਿ ਆਪਾਂ ਦੋਨੋਂ ਵੀ ਮਿਲ ਕੇ ਇੱਦਾਂ ਹੀ। ਦੋਸਤੋ, ਮੇਰਾ ਨਾਂ ਰਜਨੀ ਹੈ ਤੇ ਮੇਰੀ ਉਮਰ ਪੰਦਰਾਂ ਸਾਲ ਹੈ। ਮੈਂ ਹਜੇ ਦਸਵੀਂ ਕਲਾਸ ਵਿੱਚ ਪੜ੍ਹਦੀ ਸੀ ਤੇ ਮੈਨੂੰ ਪੜ੍ਹਨ ਦਾ ਬਹੁਤ ਸ਼ੌਂਕ ਸੀ, ਪਰ ਮੇਰੇ ਪਾਪਾ ਪੜ੍ਹਾਈ ਦੇ ਖਿਲਾਫ ਸੀ। ਮੈਂ ਅੱਗੇ ਪੜ੍ਹਨਾ ਚਾਹੁੰਦੀ ਸੀ। ਮੈਂ ਆਪਣੀ ਮਾਂ ਤੇ ਚਾਚਾ ਜੀ ਨੂੰ ਆਪਣੀ ਮਦਦ ਲਈ ਕਿਹਾ ਕਿ ਪਾਪਾ ਨੂੰ ਮਨਾ ਲਓ, ਮੈਂ ਪੜ੍ਹਨਾ ਚਾਹੁੰਦੀ ਹਾਂ। ਮੇਰੇ ਚਾਚਾ ਜੀ ਨੇ ਬੜੀ ਮੁਸ਼ਕਲ ਨਾਲ ਮੇਰੇ ਪਿਓ ਨੂੰ ਮਨਾਇਆ ਸੀ, ਕਿਉਂਕਿ ਮੇਰੇ ਪਿਓ ਦਾ ਕਹਿਣਾ ਸੀ ਕਿ ਅੱਜ ਕੱਲ੍ਹ ਪੜ੍ਹਾਈ ਨਾਲੋਂ ਜ਼ਿਆਦਾ ਆਸ਼ਕੀ ਜ਼ਿਆਦਾ ਹੁੰਦੀ ਹੈ, ਇਸ ਲਈ ਉਹ ਪੜ੍ਹਾਈ ਦੇ ਖਿਲਾਫ ਸੀ। ਪਰ ਮੇਰੇ ਚਾਚਾ ਜੀ ਨੇ ਮੇਰੀ ਗਰੰਟੀ ਲੈ ਲਈ ਸੀ ਕਿ ਰਜਨੀ ਅਜਿਹਾ ਕੁਝ ਨਹੀਂ ਕਰੂਗੀ, ਮੈਂ ਉਸ ਦਾ ਪੂਰਾ ਧਿਆਨ ਰੱਖੂੰਗਾ, ਉਹ ਸਿਰਫ ਪੜ੍ਹਾਈ ਹੀ ਕਰੂਗੀ। ਫਿਰ ਮੇਰੇ ਪਿਓ ਨੇ ਮੇਰਾ ਕਾਲਜ ਵਿੱਚ ਦਾਖਲਾ ਕਰਵਾ ਦਿੱਤਾ ਸੀ ਤੇ ਮੇਰੀ ਜ਼ਿੰਮੇਵਾਰੀ ਚਾਚਾ ਜੀ ਨੂੰ ਦੇ ਦਿੱਤੀ ਸੀ ਕਿ ਜੇ ਕੁਝ ਉਲਟਾ ਸਿੱਧਾ ਹੋਇਆ ਤਾਂ ਰਜਨੀ ਦੇ ਨਾਲ-ਨਾਲ ਮੈਂ ਤੈਨੂੰ ਵੀ ਨਹੀਂ ਛੱਡਣਾ। ਚਾਚਾ ਜੀ ਨੇ ਮੇਰੀ ਪੂਰੀ ਜ਼ਿੰਮੇਵਾਰੀ ਲੈ ਲਈ ਸੀ ਤੇ ਕਿਹਾ ਸੀ ਕਿ ਤੁਸੀਂ ਫਿਕਰ ਨਾ ਕਰੋ, ਮੈਂ ਰਜਨੀ ਦੇ ਉੱਤੇ ਪੂਰਾ ਧਿਆਨ ਰੱਖਾਂਗਾ। ਪਰ ਮੈਨੂੰ ਪਤਾ ਹੀ ਨਹੀਂ ਸੀ ਕਿ ਉਹਨਾਂ ਦੇ ਦਿਲ ਵਿੱਚ ਆਖਰ ਕੀ ਸੀ, ਉਹ ਮੇਰੀ ਇੰਨੀ ਸਾਈਡ ਕਿਉਂ ਲੈਂਦੇ ਸੀ। ਪਰ ਮਜ਼ੇ ਦੀ ਗੱਲ ਇਹ ਸੀ ਕਿ ਮੈਂ ਕਦੀ ਸੋਚਿਆ ਹੀ ਨਹੀਂ ਸੀ ਕਿ ਮੇਰੇ ਚਾਚਾ ਜੀ ਨਾਲ ਮੇਰੀ ਇੰਨੀ ਦੋਸਤੀ ਅੱਗੇ ਤੱਕ ਚੱਲੂਗੀ। ਫਿਰ ਕੁਝ ਹੀ ਦਿਨਾਂ ਵਿੱਚ ਚਾਚਾ ਜੀ ਨੇ ਮੇਰੇ ਨਾਲ ਜਾ ਕੇ ਮੇਰੇ ਕਾਲਜ ਵਿੱਚ ਮੇਰਾ ਦਾਖਲਾ ਹੀ ਕਰਵਾ ਦਿੱਤਾ। ਸ਼ੁਰੂ ਵਿੱਚ ਤਾਂ ਮੈਂ ਬਹੁਤ ਦਿਲ ਲਾ ਕੇ ਪੜ੍ਹਦੀ ਸੀ, ਕਿਸੇ ਦੇ ਨਾਲ ਜ਼ਿਆਦਾ ਗੱਲਾਂ ਵੀ ਨਹੀਂ ਕਰਦੀ ਸੀ, ਬਸ ਆਪਣੇ ਆਪ ਵਿੱਚ ਹੀ ਰਹਿੰਦੀ। ਜੋ ਵੀ ਕਾਲਜ ਵਿੱਚ ਹੁੰਦਾ, ਉਹ ਸਾਰੀ ਗੱਲ ਚਾਚਾ ਜੀ ਨੂੰ ਦੱਸਦੀ। ਚਾਚਾ ਜੀ ਵੀ ਮੇਰੇ ਨਾਲ ਹਰ ਗੱਲ ਸ਼ੇਅਰ ਕਰਦੇ ਸੀ। ਕਦੀ-ਕਦੀ ਮੈਨੂੰ ਲੱਗਦਾ ਕਿ ਉਹ ਮੈਨੂੰ ਅਜੀਬ ਨਜ਼ਰਾਂ ਨਾਲ ਦੇਖਦੇ ਨੇ, ਕਿਉਂਕਿ ਮੇਰੀ ਚਾਚੀ ਪਿੰਡ ਵਿੱਚ ਰਹਿੰਦੀ ਸੀ ਤੇ ਚਾਚਾ ਜੀ ਦੀ ਨੌਕਰੀ ਸ਼ਹਿਰ ਵਿੱਚ ਸੀ, ਇਸ ਲਈ ਉਹ ਸਾਡੇ ਨਾਲ ਰਹਿੰਦੇ ਸੀ। ਇਹ ਫਿਰ ਕਾਲਜ ਵਿੱਚ ਮੇਰੀ ਇੱਕ ਕੁੜੀ ਨਾਲ ਦੋਸਤੀ ਹੋ ਗਈ। ਉਸ ਦੇ ਨਾਲ ਮੇਰੀ ਜ਼ਿੰਦਗੀ ਹੀ ਬਦਲ ਰਹੀ ਸੀ। ਮੇਰੀ ਸਹੇਲੀ ਨੇ ਦੱਸਿਆ ਸੀ ਕਿ ਉਸ ਦਾ ਰਿਸ਼ਤਾ ਪੱਕਾ ਹੋ ਗਿਆ। ਇੱਕ ਦਿਨ ਉਸ ਨੇ ਮੈਨੂੰ ਆਪਣੇ ਮੰਗੇਤਰ ਨਾਲ ਵੀ ਮਿਲਵਾਇਆ ਸੀ ਅਤੇ ਉਸ ਨੇ ਕਿਹਾ ਸੀ ਕਿ ਸਾਡਾ ਵਿਆਹ ਪੱਕਾ ਹੋ ਗਿਆ ਹੈ। ਇਸ ਲਈ ਅਸੀਂ ਦੋਨੋਂ ਇੱਕ ਦੂਜੇ ਦੇ ਨਾਲ ਸਾਰੀਆਂ ਹੱਦਾਂ ਪਾਰ ਕਰ ਗਏ ਹਾਂ ਤੇ ਹੁਣ ਸਾਡੇ ਵਿੱਚ ਕੋਈ ਪਰਦਾ ਨਹੀਂ। ਇਸ ਤੋਂ ਬਾਅਦ ਮੈਂ ਆਪਣੀ ਸਹੇਲੀ ਤੋਂ ਉਹ ਸਭ ਕੁਝ ਜਾਣਨ ਦੀ ਕੋਸ਼ਿਸ਼ ਕਰਦੀ ਸੀ, ਜਿਸ ਨੂੰ ਜਾਣਨ ਦੀ ਸ਼ਾਇਦ ਮੇਰੀ ਉਮਰ ਨਹੀਂ ਸੀ, ਪਰ ਫਿਰ ਵੀ ਮੈਨੂੰ ਉਹਨਾਂ ਦੇ ਗੱਲਾਂ ਵਿੱਚ ਦਿਲਚਸਪੀ ਹੋਣ ਲੱਗੀ। ਮੇਰੀ ਕਿਸੇ ਮੁੰਡੇ ਨਾਲ ਦੋਸਤੀ ਨਹੀਂ ਸੀ, ਇਸ ਲਈ ਜਦੋਂ ਵੀ ਮੈਂ ਇਹ ਗੱਲਾਂ ਸੋਚਦੀ ਤਾਂ ਮੇਰੇ ਦਿਮਾਗ ਵਿੱਚ ਚਾਚਾ ਜੀ ਦਾ ਹੀ ਧਿਆਨ ਜਾਂਦਾ ਸੀ ਅਤੇ ਫਿਰ ਮੈਂ ਆਪਣੇ ਦਿਮਾਗ ਨੂੰ ਸਮਝਾਉਂਦੀ ਕਿ ਮੈਂ ਕੀ ਸੋਚ ਰਹੀ ਹਾਂ, ਉਹ ਮੇਰੇ ਚਾਚਾ ਜੀ ਨੇ। ਪਰ ਚਾਚਾ ਜੀ ਦਾ ਮੇਰੇ ਨਾਲ ਰਵੱਈਆ ਮੇਰੀ ਸੋਚ ਉਹਨਾਂ ਨੂੰ ਵਧਾਉਂਦਾ ਸੀ। ਕਦੀ-ਕਦੀ ਤਾਂ ਮੈਨੂੰ ਲੱਗਦਾ ਕਿ ਸ਼ਾਇਦ ਉਹ ਵੀ ਮੇਰੇ ਬਾਰੇ ਇਹੀ ਸਭ ਕੁਝ ਸੋਚਦੇ ਹੋਣਗੇ ਤੇ ਕਦੀ-ਕਦੀ ਉਹਨਾਂ ਦਾ ਵਰਤਾਅ ਮੇਰੇ ਲਈ ਸਖ਼ਤ ਹੋ ਜਾਂਦਾ। ਉਹ ਮੈਨੂੰ ਯਾਦ ਦਿਵਾ ਦਿੰਦੇ ਕਿ ਮੇਰਾ ਪਿਓ ਕਿੰਨਾ ਸਖ਼ਤ ਹੈ, ਜੇ ਮੈਂ ਕੋਈ ਗਲਤੀ ਕੀਤੀ ਤਾਂ ਮੇਰੇ ਨਾਲ-ਨਾਲ ਉਹਨਾਂ ਦਾ ਵੀ ਬੁਰਾ ਹਾਲ ਹੋ ਜਾਣਾ ਹੈ। ਮੈਂ ਆਪਣੇ ਆਪ 'ਤੇ ਕੰਟਰੋਲ ਰੱਖਦੀ, ਪਰ ਕਹਿੰਦੇ ਨੇ ਕਿ ਜਵਾਨੀ ਅੰਨ੍ਹੀ ਹੁੰਦੀ ਹੈ ਅਤੇ ਮੈਂ ਜਦੋਂ ਦੀ ਕਾਲਜ ਜਾਂਦੀ, ਫਿਰ ਉਹੀ ਸਭ ਕੁਝ ਸੁਣਨ ਨੂੰ ਮੈਨੂੰ ਮਿਲਦਾ ਤੇ ਘਰ ਆਉਂਦੀ ਸਾਰੀਆਂ ਗੱਲਾਂ ਚਾਚਾ ਜੀ ਨੂੰ ਦੱਸਦੀ ਅਤੇ ਉਹਨਾਂ ਗੱਲਾਂ ਬਾਰੇ ਸੋਚਦੀ। ਚਾਚਾ ਜੀ ਜਦੋਂ ਦਫ਼ਤਰ ਤੋਂ ਆਉਂਦੇ ਤਾਂ ਕਹਿਣ ਲੱਗੇ ਕਿ ਰਜਨੀ, ਕੀ ਸੋਚ ਰਹੀ ਐਂ? ਮੈਂ ਉਹਨਾਂ ਵੱਲ ਵੇਖਿਆ ਤੇ ਉਹਨਾਂ ਨੂੰ ਦੱਸਿਆ ਕਿ ਚਾਚਾ ਜੀ, ਤੁਹਾਨੂੰ ਪਤਾ ਹੈ ਮੇਰੀ ਨਵੀਂ ਸਹੇਲੀ ਨੇ ਮੈਨੂੰ ਅੱਜ ਕੀ ਦੱਸਿਆ? ਚਾਚਾ ਜੀ ਮੇਰੀ ਗੱਲ ਸੁਣ ਕੇ ਧਿਆਨ ਨਾਲ ਮੇਰੇ ਵੱਲ ਵੇਖ ਰਹੇ ਸੀ। ਮੇਰੇ ਛੋਟੇ ਹੁੰਦੇ ਤੋਂ ਆਦਤ ਸੀ, ਮੈਂ ਹਰ ਗੱਲ ਉਹਨਾਂ ਨੂੰ ਦੱਸਦੀ ਸੀ, ਫਿਰ ਉਹ ਚਾਹੇ ਕਿੱਦਾਂ ਦੀ ਵੀ ਗੱਲ ਕਿਉਂ ਨਾ ਹੋਵੇ। ਚਾਚਾ ਜੀ ਨੇ ਕਿਹਾ ਕਿ ਹਾਂ, ਦੱਸ। ਮੈਂ ਉਹਨਾਂ ਨੂੰ ਕਿਹਾ ਕਿ ਚਾਚਾ ਜੀ, ਮੇਰੀ ਸਹੇਲੀ ਨੇ ਦੱਸਿਆ ਹੈ ਕਿ ਇੰਟਰਨੈੱਟ ਦੇ ਉੱਤੇ ਬਹੁਤ ਤਰ੍ਹਾਂ ਦੀਆਂ ਵੀਡੀਓ ਹੁੰਦੀਆਂ ਨੇ, ਇਸ ਤਰ੍ਹਾਂ ਅਸੀਂ ਹਰ ਜਾਣਕਾਰੀ ਪਾ ਸਕਦੇ ਹਾਂ। ਤਾਂ ਮੈਂ ਇਹ ਕਹਿ ਰਹੀ ਸੀ ਕਿ ਤੁਹਾਡੇ ਕੋਲ ਵੀ ਤਾਂ ਫੋਨ ਹੈ ਤੇ ਨਾਲੇ ਤੁਹਾਡੇ ਫੋਨ ਵਿੱਚ ਨੈੱਟ ਵੀ ਹੈ। ਕੀ ਤੁਸੀਂ ਵੀ ਕਦੇ ਉਹ ਵੀਡੀਓ ਵੇਖੀਆਂ ਨੇ? ਕਿਉਂ ਨਾ ਆਪਾਂ ਦੋਨੋਂ ਮਿਲ ਕੇ ਉਹ ਵੀਡੀਓ ਵੇਖੀਏ। ਮੈਂ ਆਪਣੀ ਇਹ ਗੱਲ ਆਪਣੇ ਚਾਚਾ ਜੀ ਨੂੰ ਦੱਸੀ ਤਾਂ ਉਹ ਮੇਰੇ ਵੱਲ ਬੜੇ ਅਜੀਬ ਤਰੀਕੇ ਨਾਲ ਵੇਖ ਰਹੇ ਸੀ, ਜਿੱਦਾਂ ਮੈਨੂੰ ਘੂਰ ਰਹੇ ਹੋਣ, ਪਤਾ ਨਹੀਂ ਕਿੰਨਾ ਕੁ ਗੁੱਸੇ ਹੋਣਗੇ। ਪਰ ਫਿਰ ਅਚਾਨਕ ਉਹਨਾਂ ਨੇ ਮੈਨੂੰ ਧਿਆਨ ਨਾਲ ਵੇਖਿਆ, ਪਤਾ ਨਹੀਂ ਕੀ ਸੋਚਿਆ ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਦੇਖ ਰਜਨੀ, ਇਹ ਸਭ ਗੱਲਾਂ ਆਪਣੇ ਪਿਓ ਦੇ ਸਾਹਮਣੇ ਬਿਲਕੁਲ ਨਾ ਕਰੀਂ, ਨਹੀਂ ਤਾਂ ਉਹਨਾਂ ਨੂੰ ਇਹ ਸਭ ਕੁਝ ਬਿਲਕੁਲ ਪਸੰਦ ਨਹੀਂ ਅਤੇ ਉਹਨਾਂ ਨੇ ਤੇਰੇ ਨਾਲ ਮੈਨੂੰ ਵੀ ਘਰੋਂ ਕੱਢ ਦੇਣਾ। ਮੈਂ ਤੇਰੀ ਜ਼ਿੰਮੇਵਾਰੀ ਚੁੱਕੀ ਹੈ, ਫਿਰ ਮੇਰੇ ਲਈ ਰਹਿਣ ਦੀ ਕੋਈ ਵੀ ਥਾਂ ਨਹੀਂ ਰਹਿ ਜਾਣੀ। ਵੀਡੀਓ ਦੇਖਣ ਦੀ ਗੱਲ।
ਹੈ ਤਾਂ ਕੋਈ ਗੱਲ ਨਹੀਂ, ਤੂੰ ਰਾਤ ਨੂੰ ਮੇਰੇ ਕਮਰੇ ਵਿੱਚ ਆ ਜਾਈਂ, ਮੈਂ ਤੈਨੂੰ ਹਰ ਕਿਸਮ ਦੀ ਵੀਡੀਓ ਦਿਖਾ ਦੇਵਾਂਗਾ। ਉਹਨਾਂ ਦੀਆਂ ਗੱਲਾਂ ਸੁਣ ਕੇ ਮੈਂ ਬਹੁਤ ਖੁਸ਼ ਹੋ ਗਈ ਸੀ ਕਿ ਮੇਰੇ ਚਾਚਾ ਜੀ ਮੈਨੂੰ ਵੀਡੀਓ ਵਿਖਾਉਣਗੇ। ਰਾਤ ਨੂੰ ਜਦੋਂ ਮੈਂ ਆਪਣੇ ਚਾਚਾ ਜੀ ਦੇ ਕਮਰੇ ਵਿੱਚ ਗਈ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਜਾ ਕੇ ਪਹਿਲਾਂ ਆਪਣੀ ਪੜ੍ਹਾਈ ਕਰ। ਮੈਂ ਆ ਕੇ ਆਪਣੇ ਕਮਰੇ ਵਿੱਚ ਪੜ੍ਹਾਈ ਕਰਨ ਲੱਗੀ। ਹੁਣ ਮੈਂ ਉਸ ਸਮੇਂ ਦੀ ਉਡੀਕ ਕਰ ਰਹੀ ਸੀ ਜਦੋਂ ਮੈਂ ਵੀਡੀਓ ਵੇਖਣੀ ਸੀ। ਮੇਰਾ ਪੜ੍ਹਾਈ ਵਿੱਚ ਦਿਲ ਨਹੀਂ ਲੱਗ ਰਿਹਾ ਸੀ, ਪਰ ਚਾਚਾ ਜੀ ਪੜ੍ਹਾਈ ਦੇ ਮਾਮਲੇ ਵਿੱਚ ਬਹੁਤ ਸਖਤ ਸੀ, ਇਸ ਲਈ ਮੈਨੂੰ ਪੜ੍ਹਨਾ ਹੀ ਪੈਣਾ ਸੀ। ਮੈਂ ਆਪਣੀ ਪੜ੍ਹਾਈ ਕੀਤੀ, ਸਾਰਾ ਕੰਮ ਖਤਮ ਕੀਤਾ। ਕਾਲਜ ਦਾ ਕੰਮ ਪੂਰਾ ਕਰਕੇ ਜਿੱਦਾਂ ਹੀ ਰਾਤ ਹੋਈ, ਮੇਰੇ ਦਿਲ ਵਿੱਚ ਹਲਚਲ ਹੋਣ ਲੱਗੀ। ਮੈਂ ਚਾਚਾ ਜੀ ਦੇ ਕਮਰੇ ਵਿੱਚ ਗਈ ਤਾਂ ਚਾਚਾ ਜੀ ਮੈਗਜ਼ੀਨ ਵੇਖ ਰਹੇ ਸੀ। ਮੈਨੂੰ ਦੇਖਦੇ ਹੀ ਹੱਸਣ ਲੱਗੇ ਤੇ ਉਹਨਾਂ ਨੇ ਆਪਣੀ ਮੈਗਜ਼ੀਨ ਲੁਕਾ ਦਿੱਤੀ। ਮੈਂ ਚਾਚਾ ਜੀ ਦੀ ਰਜਾਈ ਦੇ ਵਿੱਚ ਵੜ ਕੇ ਬੈਠ ਗਈ ਸੀ, ਕਿਉਂਕਿ ਠੰਡ ਬਹੁਤ ਹੀ ਜ਼ਿਆਦਾ ਸੀ, ਤੇ ਉਹਨਾਂ ਨੂੰ ਕਿਹਾ ਕਿ ਹੁਣ ਮੈਨੂੰ ਵੀਡੀਓ ਵਿਖਾਓ। ਚਾਚਾ ਜੀ ਕਹਿਣ ਲੱਗੇ, ਠੀਕ ਹੈ, ਵਿਖਾ ਦਿੰਦਾ ਹਾਂ। ਮੈਂ ਉਹਨਾਂ ਨੂੰ ਕਿਹਾ ਕਿ ਛੇਤੀ ਕਰੋ, ਨਹੀਂ ਤਾਂ ਪਾਪਾ ਨੇ ਆ ਜਾਣਾ। ਚਾਚਾ ਜੀ ਹਜੇ ਮੈਨੂੰ ਵੀਡੀਓ ਦਿਖਾਉਣ ਲਈ ਤਿਆਰ ਬੈਠੇ ਸੀ। ਮੇਰੇ ਅੰਦਰ ਮੈਨੂੰ ਕੁਝ ਬਦਲਾਵ ਲੱਗ ਰਿਹਾ ਸੀ। ਹਾਲੇ ਅਸੀਂ ਥੋੜ੍ਹੀ ਜਿਹੀ ਵੀਡੀਓ ਹੀ ਵੇਖੀ ਸੀ ਕਿ ਪਾਪਾ ਕਮਰੇ ਵਿੱਚ ਆਏ ਤੇ ਆਉਂਦੇ ਹੀ ਕਿਹਾ ਕਿ ਤੂੰ ਆਪਣੇ ਚਾਚੇ ਦੇ ਕਮਰੇ ਵਿੱਚ ਕੀ ਕਰ ਰਹੀ ਹੈ, ਜਾ ਕੇ ਆਪਣੇ ਕਮਰੇ ਵਿੱਚ ਸੌਂ। ਮੇਰੇ ਪਾਪਾ ਨੇ ਮੈਨੂੰ ਬੜੇ ਹੀ ਗੁੱਸੇ ਵਿੱਚ ਕਿਹਾ। ਮੈਂ ਉਹਨਾਂ ਤੋਂ ਬਹੁਤ ਡਰਦੀ ਸੀ। ਮੈਂ ਛੇਤੀ-ਛੇਤੀ ਉੱਠੀ ਤੇ ਸਭ ਕੁਝ ਭੁੱਲ ਕੇ ਆਪਣੇ ਕਮਰੇ ਵਿੱਚ ਚਲੀ ਗਈ। ਮੈਂ ਉਹਨਾਂ ਤੋਂ ਬਹੁਤ ਡਰ ਗਈ ਸੀ। ਮੈਂ ਸੋਚਿਆ ਸੀ ਕਿ ਜਿੱਦਾਂ ਹੀ ਉਹ ਚਲੇ ਜਾਣਗੇ, ਮੈਂ ਚਾਚਾ ਜੀ ਦੇ ਕਮਰੇ ਵਿੱਚ ਫੇਰ ਚਲੀ ਜਾਵਾਂਗੀ। ਪਰ ਉਸ ਰਾਤ ਪਾਪਾ ਜੀ ਚਾਚੇ ਨਾਲ ਕੋਈ ਗੱਲ ਕਰ ਰਹੇ ਸੀ, ਪਤਾ ਨਹੀਂ ਕੀ ਗੱਲ ਸੀ, ਕਾਫੀ ਟਾਈਮ ਉਹਨਾਂ ਦੇ ਕਮਰੇ ਵਿੱਚ ਰਹੇ ਅਤੇ ਮੈਂ ਉਹਨਾਂ ਨੂੰ ਉਡੀਕਦੀ ਉਡੀਕਦੀ ਸੌਂ ਗਈ ਸੀ। ਅਗਲੇ ਦਿਨ ਜਦੋਂ ਮੈਂ ਕਾਲਜ ਜਾਣਾ ਸੀ ਤਾਂ ਮੈਂ ਤਿਆਰ ਹੋ ਕੇ ਚਲੀ ਗਈ ਤੇ ਜਦੋਂ ਮੈਂ ਸ਼ਾਮ ਨੂੰ ਕਾਲਜ ਤੋਂ ਆਈ, ਰਾਤ ਦੀ ਉਡੀਕ ਕਰ ਰਹੀ ਸੀ, ਕਿਉਂਕਿ ਮੈਂ ਅੱਧੀ ਵੀਡੀਓ ਵੇਖੀ ਸੀ ਤੇ ਮੈਂ ਆਪਣੇ ਆਪ 'ਤੇ ਕਾਬੂ ਨਹੀਂ ਕਰ ਪਾ ਰਹੀ ਸੀ। ਜਿੱਦਾਂ ਹੀ ਸਮਾਂ ਲੱਗਿਆ, ਮੈਂ ਚਾਚਾ ਜੀ ਦੇ ਕਮਰੇ ਵਿੱਚ ਗਈ, ਪਰ ਮੇਰੇ ਚਾਚਾ ਜੀ ਦਫ਼ਤਰ ਦਾ ਕੰਮ ਕਰ ਰਹੇ ਸੀ। ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਥੋੜ੍ਹੀ ਦੇਰ ਬਾਅਦ ਆਈਂ, ਮੈਂ ਤਾਂ ਸਵੇਰ ਤੋਂ ਵੀਡੀਓ ਦੀ ਉਡੀਕ ਕਰ ਰਹੀ ਸੀ। ਇੰਨੇ ਵਿੱਚ ਮੇਰੇ ਫੋਨ ਉੱਤੇ ਕਿਸੇ ਦਾ ਮੈਸੇਜ ਆਇਆ। ਉਸ ਦੀ ਭੇਜੀ ਹੋਈ ਫੋਟੋ ਵੇਖ ਕੇ ਤਾਂ ਮੇਰੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਹੀ ਰਹਿ ਗਈਆਂ ਸੀ। ਹਾਲੇ ਮੈਂ ਫੋਟੋ ਵੇਖ ਹੀ ਰਹੀ ਸੀ ਕਿ ਉਸ ਆਦਮੀ ਦੇ ਮੈਸੇਜ ਆਉਣੇ ਸ਼ੁਰੂ ਹੋ ਗਏ ਸੀ ਅਤੇ ਬੜੇ ਹੀ ਰੋਮਾਂਟਿਕ ਸੀ। ਮੈਂ ਵੀ ਉਸੇ ਅੰਦਾਜ਼ ਵਿੱਚ ਉਸ ਨੂੰ ਜਵਾਬ ਦੇਣ ਲੱਗੀ। ਫਿਰ ਮੈਂ ਸੋਚਿਆ ਕਿ ਇਹ ਗੱਲ ਜਾ ਕੇ ਚਾਚਾ ਜੀ ਨੂੰ ਦੱਸਦੀ ਹਾਂ। ਮੈਂ ਜਿੱਦਾਂ ਹੀ ਆਪਣੇ ਕਮਰੇ ਵਿੱਚੋਂ ਨਿਕਲ ਕੇ ਚਾਚਾ ਜੀ ਦੇ ਕਮਰੇ ਵੱਲ ਗਈ ਤਾਂ ਦਰਵਾਜ਼ਾ ਬੰਦ ਸੀ। ਮੈਂ ਆਪਣੇ ਕਮਰੇ ਵਿੱਚ ਆ ਰਹੀ ਸੀ ਤੇ ਉਸ ਮੁੰਡੇ ਨਾਲ ਗੱਲਾਂ ਕਰ ਰਹੀ ਸੀ। ਜਦੋਂ ਮੈਂ ਉਸ ਨੂੰ ਕਿਹਾ ਕਿ ਮੈਂ ਤੈਨੂੰ ਵੇਖਣਾ ਚਾਹੁੰਦੀ ਹਾਂ ਤਾਂ ਉਸ ਨੇ ਮੈਨੂੰ ਮਨ੍ਹਾ ਕਰ ਦਿੱਤਾ ਸੀ। ਇਸ ਸਮੇਂ ਮੈਂ ਆਪਣੇ ਕਮਰੇ ਤੋਂ ਬਾਹਰ ਸੀ ਤਾਂ ਮੇਰੀ ਨਜ਼ਰ ਆਪਣੇ ਚਾਚਾ ਜੀ 'ਤੇ ਪਈ। ਉਹ ਇਸ ਸਮੇਂ ਕੋਠੇ 'ਤੇ ਜਾ ਰਹੇ ਸੀ। ਉਹਨਾਂ ਦੇ ਹੱਥ ਵਿੱਚ ਫੋਨ ਸੀ। ਮੈਨੂੰ ਬੜੀ ਹੈਰਾਨੀ ਹੋਈ ਕਿ ਰਾਤ ਦੇ ਬਾਰਾਂ ਵਜੇ ਮੈਨੂੰ ਨੀਂਦ ਨਹੀਂ ਆ ਰਹੀ ਸੀ। ਮੇਰੇ ਦਿਮਾਗ ਦੇ ਵਿੱਚ ਇੱਕ ਸ਼ੱਕ ਸੀ ਕਿ ਚਾਚਾ ਜੀ ਹੀ ਕਿਤੇ ਮੈਨੂੰ ਮੈਸੇਜ ਤਾਂ ਨਹੀਂ ਕਰ ਰਹੇ। ਖੈਰ, ਮੈਂ ਸੋਚਦੇ-ਸੋਚਦੇ ਇੱਦਾਂ ਹੀ ਸੌਂ ਗਈ।
ਸੁਪਨੇ ਵਿੱਚ ਚਾਚਾ ਜੀ ਮੇਰੇ ਨਾਲ ਸੀ ਤੇ ਕਹਿ ਰਹੇ ਸੀ ਕਿ ਇਸ ਕੰਮ ਨੂੰ ਕਰਨ ਲਈ। ਇੰਨੇ ਵਿੱਚ ਮੇਰੀ ਅੱਖ ਖੁੱਲ੍ਹ ਗਈ। ਮੈਂ ਵੇਖਿਆ ਕਿ ਚਾਚਾ ਜੀ ਬਹੁਤ ਖੁਸ਼ ਸੀ। ਅੱਗੇ ਮੈਂ ਆਪਣੇ ਕਾਲਜ ਪੈਦਲ ਹੀ ਜਾਂਦੀ ਸੀ। ਉਸ ਦਿਨ ਚਾਚਾ ਜੀ ਨੇ ਮੈਨੂੰ ਕਿਹਾ ਕਿ ਚੱਲ ਮੈਂ ਤੈਨੂੰ ਆਪਣੀ ਬਾਈਕ 'ਤੇ ਛੱਡ ਦਿੰਦਾ ਹਾਂ। ਮੈਂ ਉਹਨਾਂ ਦੇ ਨਾਲ ਕਾਲਜ ਚਲੀ ਗਈ ਅਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਸੀ ਉਹਨਾਂ ਦੇ ਨਾਲ ਜਾਣਾ। ਜਿੱਦਾਂ ਹੀ ਕਾਲਜ ਦਾ ਸਮਾਂ ਖਤਮ ਹੋਇਆ ਤਾਂ ਮੈਂ ਗੇਟ ਤੋਂ ਬਾਹਰ ਨਿਕਲੀ। ਚਾਚਾ ਜੀ ਮੈਨੂੰ ਉਡੀਕ ਰਹੇ ਸੀ। ਮੈਂ ਅੱਜ ਉਦਾਸ ਸੀ ਅਤੇ ਕਿਉਂਕਿ ਮੇਰੀ ਸਹੇਲੀ ਦੀ ਮੇਰੇ ਨਾਲ ਲੜਾਈ ਹੋ ਗਈ ਸੀ। ਮੈਂ ਇਹ ਸਾਰੀ ਗੱਲ ਆਪਣੇ ਚਾਚਾ ਜੀ ਨੂੰ ਦੱਸੀ। ਮੇਰੇ ਚਾਚਾ ਜੀ ਨੇ ਮੈਨੂੰ ਸਮਝਾਇਆ ਕਿ ਇੱਦਾਂ ਦੀਆਂ ਗੱਲਾਂ ਚੱਲਦੀਆਂ ਹੀ ਰਹਿੰਦੀਆਂ ਨੇ, ਛੋਟੀ-ਛੋਟੀ ਗੱਲ 'ਤੇ ਉਦਾਸ ਨਹੀਂ ਹੋਈਦਾ। ਅਸੀਂ ਹੁਣ ਗੱਲਾਂ ਕਰਦੇ-ਕਰਦੇ ਘਰ ਪਹੁੰਚ ਗਏ ਸੀ। ਹੁਣ ਮੈਂ ਆਪਣੇ ਚਾਚਾ ਜੀ ਦੇ ਨਾਲ ਬਹੁਤ ਹੀ ਖੁਸ਼ ਸੀ। ਉਹ ਮੈਨੂੰ ਹਸਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਜਦੋਂ ਅਸੀਂ ਘਰ ਆਏ, ਉਸ ਦਿਨ ਮੇਰੇ ਮਾਂ-ਪਿਓ ਘਰ ਨਹੀਂ ਸੀ, ਸ਼ਾਇਦ ਕਿਸੇ ਕੰਮ ਲਈ ਕਿਤੇ ਗਏ ਹੋਏ ਸੀ। ਚਾਚਾ ਜੀ ਤੇ ਮੈਂ ਦੋਨੋਂ ਹੀ ਇਕੱਲੇ ਸੀ। ਚਾਚਾ ਜੀ ਨੇ ਮੈਨੂੰ ਕਿਹਾ ਕਿ ਫੇਰ ਦੁਬਾਰਾ ਤੂੰ ਉਹ ਵੀਡੀਓ ਵੇਖਣ ਨੂੰ ਕਿਹਾ ਹੀ ਨਹੀਂ। ਤਾਂ ਮੈਂ ਚਾਚਾ ਜੀ ਨੂੰ ਕਿਹਾ ਕਿ ਮੇਰੇ ਇੱਕ ਨਵੇਂ ਦੋਸਤ ਨੇ ਮੈਨੂੰ ਭੇਜ ਦਿੱਤੀ ਸੀ, ਇਸ ਲਈ ਮੈਂ ਸਾਰੀ ਵੇਖ ਲਈ। ਚਾਚਾ ਜੀ ਮੇਰੇ ਵੱਲ ਬੜੀ ਹੈਰਾਨੀ ਨਾਲ ਵੇਖ ਰਹੇ ਸੀ। ਉਹਨਾਂ ਨੇ ਮੈਨੂੰ ਕੱਪੜੇ ਬਦਲਣ ਲਈ ਕਿਹਾ ਤੇ ਜਦੋਂ ਮੈਂ ਆਪਣੇ ਕੱਪੜੇ ਬਦਲਣ ਲਈ ਗਈ ਤੇ ਵਾਪਸ ਆਈ ਤਾਂ ਚਾਚਾ ਜੀ ਮੇਰਾ ਫੋਨ ਛੇੜ ਰਹੇ ਸੀ। ਪਰ ਮੈਨੂੰ ਵੇਖਦੇ ਸਾਰ ਹੀ ਉਹਨਾਂ ਨੇ ਮੇਰਾ ਫੋਨ ਰੱਖ ਦਿੱਤਾ। ਮੈਂ ਹੈਰਾਨ ਹੋ ਗਈ ਸੀ ਕਿ ਆਖਰ ਮੇਰੇ ਫੋਨ ਵਿੱਚ ਉਹ ਕੀ ਕਰ ਰਹੇ ਸੀ। ਫਿਰ ਅਸੀਂ ਰਾਤ ਦੀ ਰੋਟੀ ਖਾਈ। ਮੈਂ ਚਾਚਾ ਜੀ ਵੱਲ ਵੇਖ ਰਹੀ ਸੀ। ਮੈਨੂੰ ਲੱਗਦਾ ਸੀ ਜਿੱਦਾਂ ਉਹ ਮੈਨੂੰ ਕੁਝ ਕਹਿਣਾ ਚਾਹੁੰਦੇ ਹੋਣ ਤੇ ਘੂਰ ਰਹੇ ਹੋਣ। ਮੈਨੂੰ ਬੜਾ ਅਜੀਬ ਲੱਗ ਰਿਹਾ ਸੀ, ਪਰ ਚਾਚਾ ਜੀ ਬਿਲਕੁਲ ਚੁੱਪ ਸੀ। ਮੈਂ ਦਿਲ ਵਿੱਚ ਸੋਚ ਰਹੀ ਸੀ ਕਿ ਆਖਰ ਕੀ ਗੱਲ ਹੈ, ਉਹ ਮੈਨੂੰ ਕੀ ਕਹਿਣਾ ਚਾਹੁੰਦੇ ਨੇ। ਫਿਰ ਮੇਰਾ ਧਿਆਨ ਮੇਰੇ ਫੋਨ 'ਤੇ ਗਿਆ। ਮੈਂ ਉਹ ਅਣਜਾਣ ਮੁੰਡੇ ਦੇ ਮੈਸੇਜ ਦੀ ਉਡੀਕ ਕਰ ਰਹੀ ਸੀ। ਉਸ ਦਾ ਮੈਸੇਜ ਨਹੀਂ ਆਇਆ ਸੀ। ਮੈਂ ਆਪਣਾ ਫੋਨ ਚੁੱਕਿਆ ਅਤੇ ਮੈਸੇਜ ਚੈੱਕ ਕਰਨ ਲੱਗੀ ਤੇ ਆਪ ਹੀ ਉਸ ਨੂੰ ਮੈਸੇਜ ਕਰਨਾ ਸ਼ੁਰੂ ਕਰਤਾ। ਮੇਰੇ ਚਾਚਾ ਜੀ ਨੇ ਮੇਰੇ ਹੱਥੋਂ ਫੋਨ ਫੜ ਲਿਆ। ਸ਼ਾਇਦ ਉਹਨਾਂ ਨੂੰ ਮੇਰੀ ਇਹ ਗੱਲ ਚੰਗੀ ਨਹੀਂ ਲੱਗੀ ਤੇ ਨਾ ਹੀ ਸਹੀ ਲੱਗ ਰਹੀ ਸੀ। ਉਹਨਾਂ ਨੇ ਮੈਨੂੰ ਕਿਹਾ ਕਿ ਰੋਟੀ ਖਾਂਦੇ ਫੋਨ ਚਲਾਉਣ ਦੀ ਕੋਈ ਲੋੜ ਨਹੀਂ। ਮੇਰਾ ਫੋਨ ਇੱਕ ਪਾਸੇ ਰੱਖ ਦਿੱਤਾ। ਮੈਂ ਛੇਤੀ-ਛੇਤੀ ਰੋਟੀ ਖਾਈ ਤਾਂ ਕਿ ਮੈਂ ਚਾਚਾ ਜੀ ਤੋਂ ਆਪਣਾ ਫੋਨ ਲੈ ਸਕਾਂ, ਪਰ ਚਾਚਾ ਜੀ ਨੇ ਕਿਹਾ, ਪਹਿਲਾਂ ਸਾਰੇ ਭਾਂਡੇ ਸਾਫ਼ ਕਰ ਦੇ, ਫਿਰ ਫੋਨ ਲੈ ਲਈਂ, ਮੇਰੇ ਕਮਰੇ ਵਿੱਚ ਆ ਜਾਈਂ। ਮੈਂ ਸੋਚ ਰਹੀ ਸੀ ਕਿ ਪਤਾ ਨਹੀਂ ਚਾਚਾ ਜੀ ਕੀ ਕਰਨਗੇ। ਮੈਂ ਸਾਰਾ ਕੰਮ ਖਤਮ ਕੀਤਾ ਤੇ ਰਾਤ ਦੇ ਗਿਆਰਾਂ ਵੱਜ ਰਹੇ ਸੀ। ਜਦੋਂ ਚਾਚਾ ਜੀ ਦੇ ਕਮਰੇ ਵਿੱਚ ਗਈ ਤੇ ਉਹਨਾਂ ਤੋਂ ਆਪਣਾ ਫੋਨ ਮੰਗਿਆ ਅਤੇ ਕਿ ਮੈਂ ਆਪਣੇ ਦੋਸਤ ਨਾਲ ਗੱਲ ਕਰਨੀ ਹੈ। ਚਾਚਾ ਜੀ ਨੇ ਮੈਨੂੰ ਬਾਂਹ ਤੋਂ ਫੜ ਲਿਆ ਤੇ ਕਿਹਾ ਕਿ ਅੱਜ ਰਾਤ ਤੂੰ ਮੇਰੇ ਕਮਰੇ ਵਿੱਚ ਸੌਣਾ ਹੈ। ਮੈਂ ਚੁੱਪ ਕਰਕੇ ਵੇਖ ਰਹੀ ਸੀ ਕਿਉਂਕਿ ਉਹ ਬੜੇ ਅਜੀਬ ਲੱਗ ਰਹੇ ਸੀ। ਤੇ ਮੈਂ ਅੱਜ ਰਾਤ ਉਸ ਮੁੰਡੇ ਨਾਲ ਵੀਡੀਓ ਕਾਲ 'ਤੇ ਗੱਲ ਕਰਨੀ ਸੀ। ਮੈਂ ਜਾਣਬੁੱਝ ਕੇ ਚਾਚਾ ਜੀ ਨੂੰ ਜਾਣ ਲਈ ਕਹਿ ਰਹੀ ਸੀ। ਇੰਨੇ ਵਿੱਚ ਮੈਂ ਆਪਣੇ ਕਮਰੇ ਵਿੱਚ ਜਾਣ ਲੱਗੀ ਤਾਂ ਚਾਚਾ ਜੀ ਨੇ ਮੇਰਾ ਹੱਥ ਛੱਡਿਆ ਤੇ ਮੈਨੂੰ ਕਿਹਾ ਕਿ ਮੇਰੇ ਸਿਰ ਵਿੱਚ ਬਹੁਤ ਦਰਦ ਹੈ ਤੇ ਮੇਰੇ ਲਈ ਛੇਤੀ ਦੇ ਕੇ ਚਾਹ ਬਣਾ ਕੇ ਲੈ ਕੇ ਆ।
ਤੇ ਨਾਲੇ ਤੈਨੂੰ ਜੋ ਕਿਹਾ ਹੈ ਓਨਾ ਹੀ ਕਰ। ਮੈਂ ਡਰਦੇ ਮਾਰੇ ਬੈੱਡ 'ਤੇ ਪੈ ਗਈ ਸੀ। ਚਾਚਾ ਜੀ ਨੇ ਸਾਰੀ ਰਾਤ ਮੇਰੇ ਨਾਲ ਜੋ ਸਲੂਕ ਕੀਤਾ, ਉਹ ਮੈਂ ਕਦੀ ਸੋਚ ਵੀ ਨਹੀਂ ਸਕਦੀ ਸੀ। ਉਹ ਸਾਰੀ ਰਾਤ ਮੇਰਾ ਫੋਨ ਚਲਾਉਂਦੇ ਰਹੇ, ਮੈਨੂੰ ਵੀ ਸੌਣ ਨਹੀਂ ਦਿੱਤਾ। ਰਾਤ ਦੇ ਬਾਰਾਂ ਵਜੇ ਉਹਨਾਂ ਨੇ ਕਿਹਾ ਕਿ ਤੂੰ ਦੇਖਣਾ ਚਾਹੁੰਦੀ ਹੈ ਕਿ ਉਹ ਮੁੰਡਾ ਕੌਣ ਹੈ ਜੋ ਤੈਨੂੰ ਮੈਸੇਜ ਕਰਦਾ ਹੈ, ਵੀਡੀਓ ਤੇ ਫੋਟੋਆਂ ਭੇਜਦਾ ਹੈ। ਮੈਂ ਖੁਸ਼ ਹੋ ਗਈ ਸੀ ਤੇ ਕਿਹਾ ਕਿ ਹਾਂ ਚਾਚਾ ਜੀ, ਮੈਂ ਵੇਖਣਾ ਚਾਹੁੰਦੀ ਹਾਂ। ਉਹਨਾਂ ਨੇ ਮੇਰੇ ਹੱਥ ਵਿੱਚੋਂ ਫੋਨ ਲਿਆ ਤੇ ਕਿਹਾ ਕਿ ਇਸ ਨੂੰ ਵੇਖ। ਉਸ ਨੂੰ ਵੇਖ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ ਸੀ। ਉਹ ਮੁੰਡਾ ਮੇਰੀ ਹੀ ਸਹੇਲੀ ਦਾ ਮੰਗੇਤਰ ਸੀ। ਮੈਂ ਆਪਣੇ ਚਾਚਾ ਜੀ ਵੱਲ ਵੇਖ ਰਹੀ ਸੀ ਤੇ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਆ ਰਹੇ ਸੀ। ਚਾਚਾ ਜੀ ਨੇ ਮੈਨੂੰ ਦੱਸਿਆ ਕਿ ਜਦੋਂ ਤੂੰ ਮੈਨੂੰ ਇਸ ਮੁੰਡੇ ਬਾਰੇ ਦੱਸਿਆ ਸੀ ਤਾਂ ਮੈਂ ਸਮਝ ਗਿਆ ਸੀ ਕਿ ਜ਼ਰੂਰ ਤੈਨੂੰ ਕੋਈ ਬੇਵਕੂਫ ਬਣਾ ਰਿਹਾ ਹੈ ਅਤੇ ਮੈਂ ਤੇਰੇ ਫੋਨ ਤੋਂ ਰਜਨੀ ਬਣ ਕੇ ਇਸ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤਾਂ ਇਹ ਤੇਰੀ ਫੋਟੋ ਸੋਸ਼ਲ ਮੀਡੀਆ 'ਤੇ ਪਾਉਣ ਦੀ ਜਿੱਦ ਕਰ ਰਿਹਾ ਸੀ। ਜੇ ਮੈਂ ਇਸ ਨੂੰ ਨਾ ਧਮਕਾਉਂਦਾ ਤਾਂ ਤੇਰੀ ਜ਼ਿੰਦਗੀ ਬਰਬਾਦ ਹੋ ਜਾਣੀ ਸੀ ਤੇ ਖਾਨਦਾਨ ਦੀ ਇੱਜ਼ਤ ਵੀ ਖਰਾਬ ਹੋ ਜਾਣੀ ਸੀ ਤੇ ਤੇਰਾ ਪਿਓ ਮੇਰਾ ਤੇ ਤੇਰਾ ਜੋ ਹਾਲ ਕਰਦਾ, ਉਸ ਦਾ ਤਾਂ ਪਤਾ ਹੀ ਨਹੀਂ ਸੀ ਕਿ ਕੀ ਬਣਨਾ ਸੀ। ਚਾਚਾ ਜੀ ਨੇ ਮੈਨੂੰ ਕਿਹਾ ਕਿ ਇਹ ਉਮਰ ਕੁਝ ਚੰਗਾ ਸਿੱਖਣ ਦੀ ਹੈ, ਇਹਨਾਂ ਗੱਲਾਂ ਤੋਂ ਧਿਆਨ ਨੂੰ ਪਰੇ ਕਰ ਤੇ ਤੂੰ ਜਦੋਂ ਮੇਰੇ ਨਾਲ ਇਹ ਗੱਲਾਂ ਕਰਦੀ ਸੀ, ਮੈਂ ਤੇਰਾ ਬਚਪਨਾ ਸਮਝ ਕੇ ਟਾਲ ਦਿੰਦਾ ਸੀ, ਪਰ ਫਿਰ ਮੈਨੂੰ ਲੱਗਾ ਕਿ ਮੈਨੂੰ ਟਾਲਣ ਦੀ ਬਜਾਏ ਤੈਨੂੰ ਸਮਝਾਉਣਾ ਚਾਹੀਦਾ ਹੈ। ਪਰ ਫਿਰ ਮੈਂ ਇਹ ਸੋਚ ਰਿਹਾ ਸੀ ਕਿ ਜੇ ਮੈਂ ਤੈਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਜੇ ਮੈਂ ਤੈਨੂੰ ਗੁੱਸੇ ਵਿੱਚ ਸਮਝਾਉਂਦਾ ਤਾਂ ਤੂੰ ਮੇਰੇ ਨਾਲ ਨਾਰਾਜ਼ ਹੋ ਜਾਣਾ ਤੇ ਫਿਰ ਕਦੀ ਆਪਣੀ ਗੱਲ ਮੇਰੇ ਨਾਲ ਨਹੀਂ ਸ਼ੇਅਰ ਕਰੇਂਗੀ ਅਤੇ ਮੇਰੇ ਤੋਂ ਦੂਰ ਤੂੰ ਕਿਸੇ ਹੋਰ ਦੂਜੇ ਲੋਕਾਂ ਦੇ ਜਾਲ ਵਿੱਚ ਫਸ ਜਾਏਂਗੀ। ਇਹ ਗੱਲ ਸੁਣ ਕੇ ਮੈਂ ਰੋਣਾ ਸ਼ੁਰੂ ਕਰ ਦਿੱਤਾ ਸੀ। ਚਾਚਾ ਜੀ ਨੇ ਮੈਨੂੰ ਹੌਸਲਾ ਦਿੱਤਾ ਤੇ ਚੁੱਪ ਕਰਵਾਇਆ। ਚਾਚਾ ਜੀ ਨੇ ਮੈਨੂੰ ਕਿਹਾ ਕਿ ਮੈਂ ਚੰਗੀ ਕੁੜੀ ਨਾਲ ਦੋਸਤੀ ਕਰਾਂ ਤੇ ਮੈਂ ਆਪਣੀ ਪੜ੍ਹਾਈ ਦੇ ਉੱਤੇ ਧਿਆਨ ਦੇਵਾਂ, ਕਿਉਂਕਿ ਇਹ ਉਮਰ ਪੜ੍ਹਨ ਦੀ ਹੈ, ਇਹਨਾਂ ਗੱਲਾਂ ਵੱਲ ਧਿਆਨ ਦੇਣ ਦੀ ਨਹੀਂ। ਮੈਂ ਵੀ ਵਾਅਦਾ ਕੀਤਾ ਸੀ ਕਿ ਹੁਣ ਮੈਂ ਚੰਗੀ ਕੁੜੀ ਨਾਲ ਦੋਸਤੀ ਕਰ ਲਵਾਂਗੀ। ਇੱਦਾਂ ਹੀ ਕੀਤਾ, ਇੱਕ ਚੰਗੀ ਕੁੜੀ ਨਾਲ ਦੋਸਤੀ ਕੀਤੀ ਤੇ ਆਪਣੀ ਪੜ੍ਹਾਈ ਸ਼ੁਰੂ ਕਰ ਦਿੱਤੀ। ਦੋਸਤੋ, ਅੱਜ ਦੇ ਸਮੇਂ ਵਿੱਚ ਆਪਣੇ ਮਾਂ-ਪਿਓ ਦੀ ਹਰ ਗੱਲ ਸੁਣਨੀ ਚਾਹੀਦੀ ਹੈ ਅਤੇ ਮਾਂ-ਬਾਪ ਨੂੰ ਵੀ ਆਪਣੇ ਬੱਚਿਆਂ ਦੇ ਨਾਲ ਸਮਾਂ ਬਿਤਾਉਣਾ ਚਾਹੀਦਾ ਹੈ। ਬੱਚਿਆਂ ਨੂੰ ਹਰ ਗੱਲ ਸ਼ੇਅਰ ਕਰਨੀ ਚਾਹੀਦੀ ਹੈ, ਕਿਉਂਕਿ ਬੱਚਿਆਂ ਨੂੰ ਚੰਗੇ ਬੁਰੇ ਦੀ ਤਮੀਜ਼ ਦੱਸਣੀ ਬਹੁਤ ਜ਼ਰੂਰੀ ਹੈ। ਇਸ ਲਈ ਹਰ ਗੱਲ ਆਪਣੇ ਮਾਂ-ਪਿਓ ਦੇ ਨਾਲ ਸ਼ੇਅਰ ਕਰੋ ਅਤੇ ਮਾਂ-ਪਿਓ ਨੂੰ ਵੀ ਬੱਚਿਆਂ ਨੂੰ ਸਮਾਂ ਦੇ ਕੇ ਉਹਨਾਂ ਦੀ ਹਰ ਗੱਲ ਨੂੰ ਧਿਆਨ ਨਾਲ ਸੁਣਨਾ ਚਾਹੀਦਾ ਹੈ। ਦੋਸਤੋ, ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।